ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ punjab ਜੋ ਕਿ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈ, ਕਿ ਆਪਣੇ punjab ਦੇ ਵਿੱਚ ਕਾਫੀ ਜ਼ਿਆਦਾ ਪਾਣੀ ਭਰ ਚੁੱਕਿਆ ਹੈ। ਔਰ ਦੋਸਤੋ, ਜਿਸ ਨੂੰ ਲੈ ਕੇ ਚੱਲਦੇ ਹਾਂ ਕਿ ਫਿਲਮ ਇੰਡਸਟਰੀ ਵਿੱਚ ਜੋ ਕਿ ਹੈ ਪੰਜਾਬੀ ਸਿੰਗਰਾਂ ਤੇ ਐਕਟਰਾਂ ਵੱਲੋਂ ਵੀ ਕਾਫੀ ਵੱਡੀ ਸੇਵਾ ਕੀਤੀ ਜਾ ਰਹੀ ਹੈ। ਉਹ ਇੱਕ ਪਰਿਵਾਰ ਦੇ ਜੋ ਕਿ ਸਾਰੇ ਹੀ ਡੰਗਰ ਪਾਣੀ ਦੇ ਵਿੱਚ ਰੁੜ ਜਾਂਦੇ ਹਨ ਔਰ gippy grewal ਵੱਲੋਂ ਜੋ ਕਿ ਪਹਿਲਾਂ ਪਸ਼ੂਆਂ ਦਾ ਚਾਰਾ ਭੇਜਿਆ ਜਾ ਰਿਹਾ ਸੀ। ਜਦੋਂ ਇਸ ਵੀਰ ਨੇ gippy grewal ਨਾਲ ਗੱਲ ਕੀਤੀ ਕਿ ਮੇਰੇ ਡੰਗਰ ਜੋ ਕਿ ਹੈ ਸਾਰੇ ਪਾਣੀ ਦੇ ਵਿੱਚ ਰੁੜ ਗਏ ਹਨ, ਕਿ ਮੇਰੇ ਘਰ ਦਾ ਗੁਜ਼ਾਰਾ ਇਹਨਾਂ ਡੰਗਰਾਂ ਦੇ ਸਿਰ ਤੋਂ ਹੀ ਚੱਲ ਰਿਹਾ ਸੀ। ਔਰ gippy grewal ਵੱਲੋਂ ਜੋ ਕਿ ਇੱਕ ਵੱਡੀ ਸੇਵਾ ਕੀਤੀ ਗਈ ਹੈ, ਉਸ ਪਰਿਵਾਰ ਨੂੰ ਜੋ ਕਿ 11 ਮੱਝਾਂ ਜੋ ਕਿ ਹੈ ਭੇਟ ਕੀਤੀਆਂ ਗਈਆਂ ਹਨ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਗਰੀਬ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਕਿ ਹੈ ਦਰਿਆ ਵਿੱਚ ਪਾੜ ਪੈਂਦਾ ਹੈ ਕਿ 5 ਮਿੰਟਾਂ ਵਿੱਚ ਹੀ ਪੂਰਾ ਪਾਣੀ ਪਾਣੀ ਹੋ ਜਾਂਦਾ ਹੈ, ਕਿ ਅਸੀਂ ਸਿਰਫ ਆਪਣਾ ਬਾਹਰ ਟਰੈਕਟਰ ਹੀ ਕੱਢ ਪਾਏ, ਉਸ ਤੋਂ ਵੱਧ ਜੋ ਕਿ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਪਾਣੀ ਚੜ੍ਹ ਆਇਆ ਔਰ ਸਾਡੀਆਂ ਮੱਝਾਂ ਜੋ ਕਿ ਪਾਣੀ ਦੇ ਵਿੱਚ ਰੁੜ ਗਈਆਂ। ਔਰ ਦੋਸਤੋ, gippy grewal punjab ਦੇ ਸ਼ੇਰ ਪੁੱਤ ਵੱਲੋਂ ਜੋ ਕਿ ਹੈ ਉਸ ਪੰਜਾਬੀ ਵੀਰ ਨੂੰ ਜੋ ਕਿ ਹੈ ਮੱਝਾਂ ਗਿਫਟ ਕੀਤੀਆਂ ਗਈਆਂ ਹਨ। ਔਰ ਦੋਸਤੋ, ਤੁਸੀਂ gippy grewal ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।